ਗੁਰੂ ਕੇ ਜੀਵਨ ਦੀ ਇੱਕ ਨਿੱਕੀ ਜਿਹੀ ਗਾਥਾ ਕਹਿ ਕੇ ਮੈਂ ਅੱਗੇ ਚੱਲਾਂਗਾ। ਕਲਗੀਧਰ ਪਾਤਸ਼ਾਹ ਜੀ ਬੈਠੇ ਨੇ, ਦੀਵਾਨ ਸਜਿਆ, ਇੱਕ ਕਲੰਦਰ ਆ ਗਿਆ। ਸਤਿਗੁਰੂ ਜੀ ਆਗਿਆ ਦਿਓ ਤੇ ਤੁਹਾਨੂੰ ਰਿੱਛ ਦਾ ਨਾਚ ਦਿਖਾ ਦੇਵਾਂ, ਬੜੇ ਸੋਹਣੇ ਖੇਡਾਂ ਖੇਡਦਾ। ਸਤਿਗੁਰੂ ਜੀ ਨੇ ਆਗਿਆ ਦੇ ਦਿੱਤੀ। ਸਿੱਖ ਹੈਰਾਨ ਨੇ, ਅੱਜ ਰਿੱਛ ਦਾ ਨਾਚ ਦੇਖਾਂਗੇ, ਹੁਣੇ ਕੀਰਤਨ ਸੁਣਦੇ ਸਾਂ। ਦੀਵਾਨ ਸਮਾਪਤ ਹੋਇਆ, ਬਾਹਰ ਖੁੱਲੇ ਥਾਂ ਤੇ ਸਤਿਗੁਰੂ ਜੀ ਚਲੇ ਗਏ, ਸਿੱਖ ਵੀ ਚਲੇ ਗਏ। ਕਲੰਦਰ ਨੇ ਰਿੱਛ ਦਾ ਨਾਚ ਕਰਾਇਆ, ਬੜੇ ਲੋਟਪੋਟ ਹੋ ਗਏ ਦੇਖਣ ਵਾਲੇ। ਗੁਰੂ ਕਾ ਚੌਰ ਬਰਦਾਰ ਕੀਰਤੀਆ ਬੜਾ ਖੁਸ਼ ਹੋ ਰਿਹਾ, ਬੜਾ ਹੱਸ ਰਿਹਾ। ਸਤਿਗੁਰੂ ਜੀ ਕਹਿੰਦੇ, ਕੀਰਤੀਆ ਤੈਨੂੰ ਪਤਾ ਕੌਣ ਹੈ? ਕਹਿਣ ਲੱਗਾ ਜੀ ਰਿੱਛ ਹੀ ਹੈ, ਹੋਰ ਕੀ ਹੋ ਸਕਦਾ। ਸਤਿਗੁਰੂ ਜੀ ਕਹਿੰਦੇ ਤੇਰਾ ਬਾਪੂ ਸੋਭਾ ਰਾਮ। ਕੀਰਤੀਆ ਨਾਰਾਜ਼ ਹੋ ਗਿਆ, ਮੇਰੇ ਬਾਪੂ ਨੇ ਸਾਰੀ ਜ਼ਿੰਦਗੀ ਤੁਹਾਡੇ ਕੋਲ ਸੇਵਾ ਕੀਤੀ, ਉਹ ਜੇ ਰਿੱਛ ਬਣਿਆ ਤੇ ਮੈਂ ਬਾਂਦਰ ਬਣਾਂਗਾ। ਸਤਿਗੁਰੂ ਜੀ ਨੇ ਇੱਕ ਗੱਲ ਕਹੀ, ਜਿਹੋ ਜਿਹਾ ਕੋਈ ਕਰੇਗਾ ਉਹੀ ਬਣੇਗਾ। ਤੇਰਾ ਬਾਪੂ ਰਿਹਾ ਗੁਰੂ ਘਰ 'ਚ, ਦੇਗ ਵਰਤਾਉਂਦਾ ਸੀ, ਬਾਣੀ ਪੜ੍ਹਦਾ ਸੀ, ਪਰ ਉਹਦੀ ਰਸ਼ਨਾ ਤੇ ਮਿਠਾਸ ਨਹੀਂ ਸੀ, ਉਹਦੇ ਅੰਦਰ ਰੱਬ ਦੇ ਗੁਣ ਨਹੀਂ ਵਸੇ ਹੋਏ। ਇਸ ਕਰਕੇ ਜੋ ਉਹਦੇ ਅੰਦਰ ਉਹੀ ਕੁਝ ਹੋਣਾ ਸੀ। ਇੱਕ ਦਿਨ ਦੇਗ ਵਰਤਾ ਰਿਹਾ, ਇੱਕ ਸਿੱਖ ਆ ਗਿਆ ਗੁਰੂ ਕੇ ਪਿਆਰ ਵਾਲਾ, ਜਲਦੀ ਨਾਲ ਕਹਿਣ ਲੱਗਾ ਮੈਨੂੰ ਦੇਗ ਦੇ ਦਿਓ, ਮੇਰੇ ਗੱਡੇ ਅੱਗੇ ਨਿਕਲ ਜਾਣੇ ਨੇ। ਕਿਰਤੀ ਸੀ, ਮਿੱਟੀ ਘੱਟੇ ਨਾਲ ਲਿਬੜਿਆ ਹੋਏਗਾ। ਤੇ ਸੋਭਾ ਰਾਮ ਕਹਿਣ ਲੱਗਾ ਬੈਠ ਜਾ, ਕਾਹਨੂੰ ਰਿੱਛ ਵਾਂਗੂ ਟੱਪੀ ਜਾਂਦਾ। ਸਿੱਖ ਨੇ ਫਿਰ ਕਿਹਾ ਮੈਨੂੰ ਦੇਗ ਦੇ। ਫਿਰ ਕਹਿੰਦਾ ਕਿਉਂ ਟੱਪੀ ਜਾਂਦਾ ਰਿੱਛ ਵਾਂਗੂ? ਉਸ ਕਿਰਤੀ ਸਿਦਕੀ ਸਿੱਖ ਨੇ ਹੇਠੋਂ ਹੀ ਕਿਣਕਾ ਚੁੱਕਿਆ, ਕਹਿਣ ਲੱਗਾ ਰਿੱਛ ਹੋਏਗਾ ਤੂੰ, ਮੈਂ ਤੇ ਗੁਰੂ ਦਾ ਸਿੱਖ ਹਾਂ, ਗੁਰੂ ਦੇ ਪਿਆਰ ਵਾਲਾ। ਸੋਭਾ ਰਾਮ ਦੀ ਅੰਦਰਲੀ ਬਿਰਤੀ ਰਿੱਛ ਵਰਗੀ ਸੀ। ਅੰਦਰ ਜੋ ਕੁਝ ਹੋਏਗਾ ਉਹ ਰਸਨਾ ਤੋਂ ਪ੍ਰਗਟ ਹੋਏਗਾ, ਜੋ ਕੁਝ ਅੰਦਰ ਹੋਏਗਾ। ਕਲਗੀਧਰ ਪਾਤਸ਼ਾਹ ਜੀ ਇਹ ਦਰਸਾਉਣਾ ਚਾਹੁੰਦੇ ਨੇ ਕਿ ਜੋ ਕੁਝ ਮਨੁੱਖ ਦੇ ਅੰਦਰ ਹੈ, ਗੁਰਬਾਣੀ ਕਹਿੰਦੀ ਦੇਖਣ ਨੂੰ ਅਸੀਂ ਮਨੁੱਖ ਹੀ ਹਾਂ, ਪਰ ਕਰਤੂਤ ਪਸ਼ੂ ਕੀ ਮਾਨਸ ਜਾਤ। ਸਾਡੇ ਅੰਦਰ ਪਸ਼ੂ ਬੈਠਾ ਹੋਇਆ ਪਸ਼ੂ। ਚਾਹੀਦਾ ਤੇ ਕਿ ਰਸਨਾ ਨਾਲ ਗੋਬਿੰਦ ਦੇ ਗੁਣ ਗਾਈਏ ਤੇ ਅੰਦਰ ਵੀ ਗੋਬਿੰਦ ਦੇ ਗੁਣ ਵਸ ਜਾਣ, ਗੋਬਿੰਦ ਬਣ ਜਾਈਏ। ਸਾਨੂੰ ਗੁਰਬਾਣੀ ਪੜ੍ਹ ਕੇ ਅੰਦਰ ਗੁਰਬਾਣੀ ਵਸਾਉਣ ਲਈ ਸਤਿਗੁਰੂ ਜੀ ਨੇ ਦਿੱਤੀ ਹੈ। ਅੱਜ ਦੇ ਹਾਲਾਤ ਵਿੱਚ ਆਪਾਂ ਜਰਾ ਝਾਤ ਮਾਰੀਏ, ਇਹਦੇ ਭਾਈ ਸੋਭਾ ਰਾਮ ਨੇ ਕੌੜੀ ਗੱਲ ਕਹੀ ਤੇ ਉਹ ਰਿੱਛ ਬਣ ਗਿਆ। ਅੱਜ ਤੇ ਆਪਾਂ ਗੁਰੂ ਘਰ 'ਚ ਰਹਿ ਕੇ ਕੌੜੀਆਂ ਬੋਲਦੇ ਹਾਂ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਤਾ ਨਹੀਂ ਕਿੰਨੇ ਕੁ ਗੁਰੂ ਘਰ 'ਚ ਰਹਿ ਕੇ ਮੰਦਾ ਬੋਲਦੇ। ਦੇਖਦੇ ਤੁਸੀਂ ਸੋਸ਼ਲ ਮੀਡੀਆ ਤੇ ਕੀ ਹੋ ਰਿਹਾ, ਇੱਕ ਦੂਜੇ ਨੂੰ ਗਾਲਾਂ ਕੱਢਣੀਆਂ, ਮਾੜਾ ਕਹਿਣਾ, ਪੱਗਾਂ ਲਾਹੁਣੀਆਂ। ਇਹ ਸਿੱਖ ਦਾ ਮਾਰਗ ਨਹੀਂ ਹੈ। ਸਿੱਖ ਦਾ ਮਾਰਗ ਤਾਂ ਬੜਾ ਉੱਚਾ ਹੈ। ਇਹਦੇ ਨਾਲ ਆਪਾਂ ਕੋਈ ਬਹੁਤੀ ਪੰਥ ਦੀ ਸੇਵਾ ਨਹੀਂ, ਸਗੋਂ ਆਪਾਂ ਹੇਠੀ ਕਰ ਰਹੇ ਆਪਣੀ। ਸਿੱਖ ਦੇ ਤੇ ਬਾਣੀ ਪੜ੍ਹਦਿਆਂ ਪੜ੍ਹਦਿਆਂ ਰਸਨਾ ਤੇ ਮਿਠਾਸ ਆ ਰਹੀ ਜੜੀ ਜਿਹੀ ਹੈ। ਜੇ ਬਾਣੀ ਪੜ੍ਹ ਰਹੇ ਹਾਂ ਮਿੱਠੀ ਤੇ ਰਸਨਾ ਤੋਂ ਮਿੱਠੇ ਬਚਨ ਹੋਣੇ ਚਾਹੀਦੇ ਨੇ। ਸਿੱਖ ਦੀ ਰਸਨਾ ਤੋਂ ਗਾਲ ਹੋਏ, ਸਿੱਖ ਉਹ ਵੀ ਗੁਰੂ ਘਰ 'ਚ ਰਹਿ ਕੇ ਸਿੱਖ ਨੂੰ ਮਾੜਾ ਬੋਲੇ, ਫਿਰ ਆਪਾਂ ਰਿਸ਼ੀ ਬਣਨਾ ਹੈ, ਹੋਰ ਕੀ ਬਣਨਾ ਹੈ। ਤੇ ਕਲਗੀਧਰ ਪਾਤਸ਼ਾਹ ਜੀ ਨੇ ਇੱਕ ਸੰਕੇਤ ਦਿੱਤਾ ਸੀ। ਅੱਜ ਪਤਾ ਨਹੀਂ ਕਿੰਨੇ ਆਪਾਂ ਹੋਵਾਂਗੇ ਸੋਭਾ ਰਾਮ ਵਰਗੇ, ਰਹਿੰਦੇ ਗੁਰੂ ਘਰਾਂ 'ਚ, ਬੋਲਦੇ ਆਪਾਂ ਲੋਕਾਂ ਨੂੰ ਮਾੜਾ, ਅਖਵਾਉਂਦੇ ਆਪਾਂ ਬੜੇ ਪੰਥ ਦਰਦੀ ਆ, ਮੰਦਾ ਆਪਾਂ ਗੁਰੂ ਦੀ ਹਜ਼ੂਰੀ 'ਚ ਬੋਲਦੇ ਆ। ਦੇਖ ਲਓ ਤੁਸੀਂ ਕਿੰਨੀਆਂ ਗਾਲਾਂ ਕੱਢਦੇ ਗੁਰੂ ਦੀ ਹਜ਼ੂਰੀ 'ਚ, ਕਿੰਨੀਆਂ ਪੱਗਾਂ ਉਤਾਰਦੇ ਗੁਰੂ ਦੀ ਹਜ਼ੂਰੀ 'ਚ। ਆਪਾਂ ਕੀ ਬਣਾਂਗੇ ਭਲਾ? ਸਾਡੇ ਅੰਦਰ ਕੀ ਬੈਠਾ ਹੋਇਆ? ਕੀ ਆਪਾਂ ਸਿੱਖ ਸਾਡੇ ਅੰਦਰ ਬੈਠਾ ਹੋਇਆ? ਆਪਾਂ ਅੰਦਰੋਂ ਗੁਰੂ ਨਾਲ ਨਹੀਂ ਜੁੜੇ ਹੋਏ, ਸਿਰਫ ਅਡੰਬਰ ਹੈ। ਆਖਰ ਸਾਡੀ ਹਾਲਤ ਵੀ ਸੋਭਾ ਰਾਮ ਵਰਗੀ ਹੋਣੀ ਹੈ ਸਾਰਿਆਂ ਦੀ, ਇਹ ਗੱਲ ਚੇਤੇ ਰੱਖਿਓ।